ਆਪਣੀ ਸ਼ਾਮ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਆਪਾਂ ਬਹੁਤ ਸਾਰੀਆਂ ਗੱਡੀਆਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਕੁ ਰੇਟ ਵਾਸਤੇ, ਜਿਹੜੀਆਂ ਗੱਡੀਆਂ ਵਾਸਤੇ ਤੁਸੀਂ ਡਿਮਾਂਡ ਪਾਈ ਸੀਗੀ, ਤੁਹਾਡੇ ਕਮੈਂਟਾਂ ਨੂੰ ਚੈੱਕ ਕਰਕੇ ਮੈਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਇੱਕ ਵਾਰੀ ਵੀਡੀਓ ਦੇਖਿਓ ਜੀ, ਗੱਡੀਆਂ ਦੇਖਿਓ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਮਿਲ ਜੂਗੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਪਿੰਡ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲੀ ਗੱਡੀ ਆਪਾਂ Alto ਲੈ ਕੇ ਪਹੁੰਚੇ ਹਾਂ ਜੀ, ਨਵੇਂ ਮਾਡਲ ਦੀ ਹੈ ਜੀ, Alto ਗੱਡੀ ਹੈ ਇਹ ਤੇ 2013 ਮਾਡਲ ਹੈਗੀ। ਅਹਿਮਦਗੜ੍ਹ ਕੋਲ ਇਹਨਾਂ ਦਾ ਪਿੰਡ ਹੈ ਮਹੋਲੀ ਕਲਾਂ, ਉੱਥੇ ਮਾਲਕ ਦੇ ਘਰੇ ਗੱਡੀ ਖੜੀ ਹੈਗੀ। 2028 ਤੱਕ ਮਾਲਕ ਨੇ ਪਾਸਿੰਗ ਦੱਸੀ ਹੈ, ਦੂਜੇ ਨਾਮ ਹੈ ਤੇ ਮਾਲਕ ਨੇ ਛੇਤੀ ਤੋਂ ਛੇਤੀ ਗੱਡੀ ਵੇਚਣੀ ਹੈ। ਰੇਟ ਮਾਲਕ ਨੇ 1,62,000 ਰੁਪਇਆ ਕਿਹਾ ਹੈਗਾ। ਬਹੁਤ ਵਧੀਆ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਪੰਜਾਬ ਨੰਬਰ ਹੈ। ਰੰਗ ਦੀ ਗੱਲ ਕਰੀਏ ਸਿਲਵਰ ਰੰਗ ਹੈ ਜੀ, ਪੰਜਾਬ ਨੰਬਰ ਹੈ, ਸਿਲਵਰ ਰੰਗ ਹੈ, ਸੋਹਣੀ ਗੱਡੀ ਹੈ, Alto 800 ਗੱਡੀ ਹੈ ਇਹ। ਅੰਦਰੋਂ ਸੋਹਣੀ ਪਈ ਹੈ, ਬਾਹਰੋਂ ਵਧੀਆ ਪਈ ਹੈ, ਕੰਮ ਕੋਈ ਨਹੀਂ ਭਾਲਦੀ, A to Z ਸਾਰਾ ਕੰਮ ਮਾਲਕ ਨੇ ਮੌਕੇ ਦਾ ਕਰਵਾ ਰੱਖਿਆ ਗਾ। ਜਿਹੜੇ ਮਾਲਕ ਨੇ ਇਸ ਗੱਡੀ ਦੇ 9592231109, ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਕਰਨੀ ਹੈ ਕੋਈ ਵੀ ਕਰ ਸਕਦੇ ਹੋ। ਤੇ ਨੰਬਰ 2 ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ ਅਸੀਂ, ਪਹਿਲਾਂ ਇੱਕ ਵਾਰੀ ਫੋਟੋਆਂ ਚੈੱਕ ਕਰੋ। ਬਹੁਤ ਵਧੀਆ ਸੋਹਣੀ ਗੱਡੀ ਮਾਲਕ ਨੇ ਆਪਣੇ ਕੋਲੇ ਵੇਚਣ ਵਾਸਤੇ ਭੇਜੀ ਹੋਈ ਹੈ ਜੀ। ਤੇ ਟਾਇਰਾਂ 'ਚ ਅਲਾਈ ਤੁਸੀਂ ਚੈੱਕ ਕਰੋ ਇੱਕ ਵਾਰੀ, ਅਲਾਈ ਪੂਰੇ ਟੌਪ ਦੇ ਮਾਲਕ ਨੇ ਲਵਾਏ ਹੋਏ ਨੇ। ਤੇ ਗੱਡੀ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਕਾਲੇ ਰੰਗ ਦੀ ਗੱਡੀ ਹੈ। ਤੇ ਨਾਮ ਦੀ ਗੱਲ ਕਰੀਏ, ਪਹਿਲੇ ਨਾਮ ਮਾਲਕ ਨੇ ਗੱਡੀ ਦੱਸੀ ਹੈ ਇਹ। 1.5 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਤੇ 12 ਮਾਡਲ ਗੱਡੀ ਹੈ। ਇਹਨਾਂ ਦਾ ਏਰੀਆ ਮਲੇਰਕੋਟਲਾ ਹੈ ਤੇ ਮਲੇਰਕੋਟਲੇ ਤੋਂ 15 ਕਿਲੋਮੀਟਰ ਇਹਨਾਂ ਦਾ ਪਿੰਡ ਰਹਿ ਜਾਂਦਾ, ਲਾਗੇ ਹੀ ਅਸੀਂ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। 12 ਮਾਡਲ ਹੈ ਤੇ ਪਹਿਲੇ ਨਾਮ ਹੈ, 1.5 ਲੱਖ ਰੁਪਇਆ ਡਿਮਾਂਡ ਹੈ ਤੇ ਸੋਹਣੀ ਗੱਡੀ ਹੈ। ਕਾਗਜ਼ ਪੱਤਰ ਸਾਰੇ ਪੂਰੇ ਨੇ, ਇੰਜਣ ਉਂਜਣ ਪੂਰਾ ਵਧੀਆ ਗਾ, ਸਟਾਰਟਿੰਗ ਪੂਰੀ ਵਧੀਆ ਹੈਗੀ। ਬਾਕੀ ਟਾਇਰ ਦੇਖ ਲਓ, ਗੱਡੀ ਚੈੱਕ ਕਰ ਲਓ ਜੀ, ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ ਇਹ ਮੈਂ ਉਮੀਦ ਕਰਦਾ ਜੀ। ਕਾਲੇ ਰੰਗ ਦੀ Alto ਗੱਡੀ ਵਾਸਤੇ ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਤੇ ਆਪਾਂ ਲੈ ਕੇ ਤੁਹਾਡੇ ਖਾਤਰ ਕਾਲੇ ਰੰਗ ਦੀ Alto ਪਹੁੰਚੇ ਹਾਂ ਜੀ। ਬਾਕੀ ਬੰਪਰ ਬੂੰਪਰ ਆਪਾਂ ਨੂੰ ਵਧੀਆ ਮਿਲ ਜਾਣਗੇ, ਕਮੀ ਪੇਸ਼ੀ ਕੋਈ ਨਹੀਂ, ਮੌਕੇ ਦੀ ਗੱਲ ਇਹ ਹੈਗੀ। ਤੇ ਨੰਬਰ ਸਕਰੀਨ ਤੇ ਆ ਜੀ ਜਿਨ੍ਹਾਂ ਦੀ ਗੱਡੀ ਆ ਇਹ, 93176 20845, ਗੱਲ ਕਰ ਸਕਦੇ ਹੋ। ਜੇ ਕਿਸੇ ਨੇ ਕੋਈ ਵੀ ਗੱਲ ਕਰਨੀ ਹੋਈ, ਗੱਡੀ ਬਾਰੇ ਕੁਝ ਪੁੱਛਣਾ, ਕਾਗਜ਼ ਪੱਤਰਾਂ ਬਾਰੇ ਕੁਝ ਪੁੱਛਣਾ, ਤੁਸੀਂ ਪੁੱਛ ਸਕਦੇ ਹੋ ਜੀ। ਗੱਡੀ ਦੀ ਗੱਲ ਕਰਾਂਗੇ, ਇੱਕ ਹੋਰ ਆਪਾਂ Alto ਗੱਡੀ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ ਹੈ। ਮਾਲਕ ਨੇ ਫੋਟੋਆਂ ਦਿਖਾਈਆਂ ਸੀ ਤੇ ਤੁਸੀਂ ਦੇਖ ਰਹੇ ਹੋ 2029 ਤੱਕ ਮਾਲਕ ਨੇ ਪਾਸਿੰਗ ਇਹਦੀ ਦੱਸੀ ਹੈ।
ਰੀਨਿਊ ਕਰਵਾਈ ਹੋਈ ਹੈ। ਮਾਡਲ ਦੀ ਗੱਲ ਕਰੀਏ, 4 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਸੰਗਰੂਰ ਮਾਲਕ ਦਾ ਏਰੀਆ ਗਾ, BPO Dirba ਲੱਗਦਾ ਜੀ। 80,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਤਾਂ ਦਿੜਬੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਬਾਡੀ ਲਾਈਨ ਚੈੱਕ ਕਰ ਲਈ, ਸਟਾਰਟਿੰਗ ਦੇਖ ਲਈ, ਇੰਜਨ ਗੇਅਰ ਦਾ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਤੇ ਜਦੋਂ ਪੂਰੀ ਤਰ੍ਹਾਂ ਫਿੱਟ ਬੈਠਦੀ ਹੈ ਗੱਡੀ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਕਰ ਲਿਓ। ਮਾਲਕ ਕਹਿੰਦੇ ਨੇ ਕੋਈ ਦਿੱਕਤ ਵਾਲੀ ਗੱਲ ਨਹੀਂ, ਆਓ ਇੱਕ ਵਾਰੀ ਘਰੇ ਦੇਖੋ, ਸਟਾਰਟ ਕਰਕੇ ਦੇਖੋ ਤੇ ਉਹ ਤੋਂ ਬਾਅਦ ਬਹਿ ਕੇ ਰੇਟ ਦੀ ਗੱਲ ਵੀ ਕਰ ਲਾਂਗੇ। ਰੇਟ 80,000 ਰੁਪਇਆ ਕੋਈ ਫਿਕਸ ਨਹੀਂ ਹੈਗਾ। ਤੇ ਜਿਨ੍ਹਾਂ ਦੀ ਗੱਡੀ ਆ ਜੀ, ਜਿਹੜੇ ਮਾਲਕ ਨੇ, ਨੰਬਰ 98159 66067, ਕਰ ਸਕਦੇ ਹੋ ਗੱਲ ਜੇ ਕਰਨੀ ਹੈ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 9465929488। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ ਤਾਂ ਆਪਣਾ WhatsApp number ਤੁਹਾਨੂੰ ਮਿਲੇਗਾ, ਉੱਤੇ ਪੂਰੀ ਵੀਡੀਓ 'ਚ ਬਾਕੀ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਦਿਓ। ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਤੇ ਗੱਡੀ ਦੀ ਗੱਲ ਕਰਦੇ ਹਾਂ ਜੀ, Alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਕੋਰ ਵਾਲਾ ਮਾਲਕ ਦਾ ਏਰੀਆ ਗਾ, 65,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। 6 ਮਾਡਲ ਗੱਡੀ ਹੈ, ਸੋਹਣੀ ਗੱਡੀ ਹੈ, ਟਾਇਰ ਵਧੀਆ ਪਏ ਨੇ, ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ ਤੇ ਗੱਡੀ ਦਾ ਨੰਬਰ ਹਰਿਆਣਾ ਆਪਾਂ ਨੂੰ ਮਿਲੂਗਾ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਸਿਲਵਰ ਰੰਗ ਸੀ, ਅੰਦਰੋਂ ਵੀ ਸੋਹਣੀ ਹੈ ਗੱਡੀ, ਬਾਹਰੋਂ ਵੀ ਵਧੀਆ ਪਈ ਹੈ। ਨੰਬਰ ਵੀ ਆਪਾਂ ਸਕਰੀਨ ਤੇ ਮਾਲਕ ਦਾ ਦੇ ਛੱਡਿਆਗਾ, ਜੇ ਗੱਲ ਕਰਨੀ ਹੈ ਕੋਈ ਗੱਲ ਕਰ ਸਕਦੇ ਹੋ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਜੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ ਤੇ ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਬਾਕੀ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ ਜਮਾਂ ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ।